ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਜ਼ਾਦੀ ਦਿਵਸ ਦੀ ਪੂਰਵ ਸੰਧਿਆ ਮੌਕੇ ਅੱਜ ਬੱਬਰੀ ਬਾਈਪਾਸ ਚੌਂਕ ਗੁਰਦਾਸਪੁਰ ਵਿਖੇ ਜਿੱਤ ਦੀ ਨਿਸ਼ਾਨੀ ਵਜੋਂ ਭਾਰਤੀ ਫੌਜ ਦੇ 1971 ਦੀ ਜੰਗ ਦੀ ਜਿੱਤ ਦੇ ਪ੍ਰਤੀਕ ਟੈਂਕ ਨੂੰ ਸਥਾਪਿਤ ਕੀਤਾ ਗਿਆ ਹੈ। ਡਿਪਟੀ ਕਮਿਸ਼ਨਰ ਸ੍ਰੀ ਵਿਸ਼ੇਸ਼ ਸਾਰੰਗਲ ਅਤੇ ਪੰਜਾਬ ਹੈਲਥ ਸਿਸਟਮਸ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਵੱਲੋਂ ਰੀਬਨ ਕੱਟ ਕੇ ਇਸ ਜੇਤੂ ਟੈਂਕ ਦੀ ਸਮਾਰਕ ਦਾ ਉਦਘਾਟਨ ਕੀਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜਿਹੜਾ ਟੈਂਕ ਹੈਗਾ ਜਿਹੜਾ ਅਸੀਂ ਅੱਜ ਇੱਥੇ ਲਗਾਇਆ ਹੈਗਾ ਬਵਰੀਕ ਚੌਂਕ ਤੇ ਇਹ T-55 ਟੈਂਕ ਹੈਗਾ ਇਹ ਅਸੀਂ 1960 'ਚ ਰੂਸ ਤੋਂ ਲਿਤਾ ਸੀਗਾ ਐਂਡ ਇਸ ਟੈਂਕ ਨੇ ਚਾਰ ਵੱਡੀਆਂ-ਵੱਡੀਆਂ ਲੜਾਈਆਂ ਲੜੀਆਂ ਖਾਸ ਕਰਕੇ 1971 'ਚ ਇਹ ਚਾਰ ਅਲੱਗ-ਅਲੱਗ ਜਗ੍ਹਾ ਤੇ ਗਿਆ ਇਹਦੀ ਖਾਸੀਅਤ ਆ ਸੀਗੀ ਕਿ ਇਹ ਦਿਨੇ ਤੇ ਰਾਤੀ ਦੋਨੋਂ ਟਾਈਮ ਲੜਾਈ ਕਰ ਸਕਦਾ ਸੀਗਾ ਇਹਦੇ ਨਾਲ ਅਸੀਂ 1971 ਦੀ ਲੜਾਈ 'ਚ ਜਰੂਰ ਵਿਜੇ ਪਾਈ ਹੈਗੀ ਪਾਕਿਸਤਾਨ ਦੇ ਉੱਤੇ ਆਜ਼ਾਦੀ ਦੇ ਗੱਲ ਦੇ ਸ਼ੁਭ ਦਿਹਾੜੇ ਦੇ ਮੌਕੇ ਅਸੀਂ ਅੱਜ ਇਹ ਟੈਂਕ ਨੂੰ ਜ਼ਿਲ੍ਹਾ ਗੁਜਰਾਤਪੁਰ ਨੂੰ ਸਮਰਪਿਤ ਕਰ ਰਹੇ ਹਾਂ ਤਾਂ ਕਿ ਇਹ ਜਿਹੜੀ ਨਿਸ਼ਾਨੀ ਹੈ ਸਾਡੇ ਸ਼ੂਰ ਵੀਰਾਂ ਦੀ ਜਿਹੜੀ ਕੁਰਬਾਨੀ ਹੈ ਉਹਨੂੰ ਹਮੇਸ਼ਾ ਯਾਦ ਰੱਖਿਆ ਜਾ ਸਕੇ ਜਿਹੜੀਆਂ ਲੜਾਈਆਂ ਇਸ ਦੇਸ਼ ਵਾਸਤੇ ਲੜੀਆਂ ਗਈਆਂ ਜਿਹਦੇ ਵਾਸਤੇ ਕੁਰਬਾਨੀਆਂ ਦਿੱਤੀਆਂ ਗਈਆਂ ਉਹਨਾਂ ਸਾਰਿਆਂ ਨੂੰ ਅਸੀਂ ਨਮਨ ਕਰਦੇ ਹਾਂ ਤੇ ਅੱਜ ਉਹ ਸਾਰੇ ਸ਼ੂਰ ਵੀਰਾਂ ਨੂੰ ਯਾਦ ਕਰਦੇ ਹਾਂ ਇਸ ਕਰਕੇ ਅਸੀਂ ਗੁਜਰਾਤਪੁਰ ਜ਼ਿਲ੍ਹੇ 'ਚ ਇਹ ਟੈਂਕ ਲਗਾਇਆ ਹੈਗਾ ਮੇਰੀ ਹੁਣੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਬਾਕੀ ਅਫਸਰ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਕਿ ਕਿਦਾਂ ਇਹ ਟੈਂਕ ਆਉਣ ਵਾਲੀ ਜਨਰੇਸ਼ਨ ਨੂੰ ਇਨਸਪਾਇਰ ਕਰੇਗਾ ਤੇ ਯਾਦ ਦਿਲਾਏਗਾ ਕਿ ਸਾਡੇ ਦੇਸ਼ 'ਚ ਜਿਹੜੇ ਸਾਡੇ ਸੈਨਿਕ ਹੈ ਉਹ ਅੱਜ ਵੀ ਉੱਥੇ ਖੜੇ ਹੈ ਲੜਾਈ ਸਾਡੀ ਲਗਾਤਾਰ ਸਾਡੇ ਜਿਹੜੇ ਪड़ोसी ਦੇਸ਼ ਨਾਲ ਜਾਰੀ ਰਹਿੰਦੀ ਹੈ ਉਹ ਉਸ ਦੇ ਵਾਸਤੇ ਸਾਡੇ ਜਿਹੜੇ ਸ਼ੂਰਵੀਰ ਹੈਗੇ ਕਿੰਦਾ ਦਿਨ ਰਾਤ ਮਿਹਨਤ ਕਰਦੇ ਹੈਗੇ ਸੋ ਆਉਣ ਵਾਲੀ ਜਨਰੇਸ਼ਨਸ ਨੂੰ ਇਹ ਟੈਂਕ ਜ਼ਰੂਰ ਇਨਸਪਾਇਰ ਕਰੇਗਾ ਤੇ ਆ ਜਿਹੜੀ ਕਹਾਣੀ ਹੈ ਕਿ ਜਿਹੜਾ ਬੜਾ ਸਵਰਨਮ ਇਤਿਹਾਸ ਹੈ ਪੰਜਾਬ ਦਾ ਐਂਡ ਇੰਡੀਆ ਦਾ ਇਹ ਇਹਨੂੰ ਹਮੇਸ਼ਾ ਉਜਾਗਰ ਕਰੇਗਾ ਤੇ ਆਉਣ ਵਾਲੀ ਜਨਰੇਸ਼ਨ ਨੂੰ ਕਾਫੀ ਜ਼ਿਆਦਾ ਇਨਸਪੀਰੇਸ਼ਨ ਮਿਲੇਗੀ ਬਿਲਕੁਲ ਕਿਉਂਕਿ ਟੈਂਕ ਆਪਣੇ ਕੋਲ ਹੁਣੇ ਆਇਆ ਹੈਗਾ ਐਂਡ ਬੜਾ ਸ਼ੁਭ ਦਿਹਾੜੇ ਦੇ ਮੌਕੇ ਆਇਆ ਹੈਗਾ ਸਾਡੀ 78ਵੀਂ ਕੱਲ ਹੈਗੀ ਹੈ ਆਜ਼ਾਦੀ ਦਿਹਾੜਾ ਹੈਗਾ ਸੋ ਅਸੀਂ ਇਸ ਵਾਸਤੇ ਇਹ ਤੇ ਲਾਈਟਾਂ ਵੀ ਲਗਾਵਾਂਗੇ ਇਹਦੀ ਮੇਨਟੇਨੈਂਸ ਵੀ ਡਿਸਟ੍ਰਿਕਟ ਜਿਹੜੀ ਹੈਰੀਟੇਜ ਸੁਸਾਇਟੀ ਉਹ ਕਰੇਗੀ ਗੁਰਦਾਸਪੁਰ ਦੇ ਲੋਕਾਂ ਲਈ ਮੈਂ ਸਮਝਦਾ ਇੱਕ ਬਹੁਤ ਇਤਿਹਾਸਕ ਦਿਨ ਹੈ ਕੱਲ 15 ਅਗਸਤ ਸਾਡਾ ਜੁਮੇ ਆਜ਼ਾਦੀ ਦਾ ਦਿਨ ਹੈ ਜਿਸ ਆਜ਼ਾਦੀ ਲਈ ਸਾਡੇ ਬਹੁਤ ਸਾਰੇ ਜੰਗੀ ਕੁਲਾਟੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ ਸ਼ਹਾਦਤਾਂ ਵੀ ਦਿੱਤੀਆਂ ਔਰ ਸਾਡੇ ਵਰਗੀ ਪੀੜ੍ਹੀ ਨੂੰ ਇੱਕ ਆਜ਼ਾਦ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਦਾ ਵਦਨ ਫੁੱਲੰਦਾ ਮੌਕਾ ਮਿਲਿਆ ਅੱਜ ਉਸ ਇਤਿਹਾਸ ਨੂੰ ਤਾਜ਼ਾ ਰੱਖਣ ਵਾਸਤੇ ਇਹ ਜਿਹੜਾ ਟੈਂਕ ਆ ਜਿਵੇਂ ਡੀ ਸਾਹਿਬ ਨੇ ਦੱਸਿਆ ਕਿ ਕਈ ਲੜਾਈਆਂ ਇਸ ਟੈਂਕ ਨੇ ਲੜੀਆਂ ਔਰ ਖਾਸ ਕਰ ਜਿਹੜੀ ਇੰਡੋ-ਪਾਕ ਵਾਰ 1971 ਦੀ ਹੋਈ ਸੀ ਉਹਦੇ ਵਿੱਚ ਇਸ ਨੇ ਲੜ ਕੇ ਜਿੱਤ ਪ੍ਰਾਪਤ ਕੀਤੀ ਉਸ ਨੂੰ ਅੱਜ ਗੁਰਦਾਸਪੁਰ ਜਿਹੜੀ ਐਂਟਰੈਂਸ ਆ ਉਹਦੇ ਉੱਤੇ ਇੰਸਟਾਲ ਕੀਤਾ ਗਿਆ ਮੈਂ ਸਮਝਣਾ ਕਿ ਇਹ ਸਿਰਫ ਟੈਂਕ ਇਕੱਲਾ ਇੱਕ ਆਪਣੇ ਆਪ ਦੇ ਵਿੱਚ ਨਹੀਂ ਪਰ ਉਸ ਇਤਿਹਾਸ ਨੂੰ ਨਵੀਂ ਪੀੜੀ ਤੱਕ ਪਹੁੰਚਾਉਣ ਦੇ ਵਿੱਚ ਸਹਾਇ ਹੋਊਗਾ ਜਿਨ੍ਹਾਂ ਨੂੰ ਹਮੇਸ਼ਾ ਇਸ ਗੱਲ ਦੀ ਯਾਦ ਰਹੂਗੀ ਕਿ ਉਹਨਾਂ ਸ਼ਹੀਦਾਂ ਨੇ ਇਸ ਮੁਲਕ ਦੀ ਜਗ੍ਸ਼ਕਤੀ ਲਈ ਇਸ ਮੁਲਕ ਦੇ ਇਕੱਠੇਪਨ ਲਈ ਇਸ ਮੁਲਕ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸੋ ਮੈਂ ਸਮਝਦਾ ਵੀ ਇਹੋ ਜਿਹੇ ਮਨੂਮੈਂਟ ਜਿਹੜੇ ਹੁੰਦੇ ਨੇ ਉਹ ਇੱਕ ਸੋਰਸ ਆਫ ਇਨਸਪੀਰੇਸ਼ਨ ਵੀ ਹੁੰਦੇ ਨੇ ਔਰ ਜਿਸ ਵਕਤ ਆਉਣ ਵਾਲੀ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਪ੍ਰੇਰਣਾ ਲੈ ਕੇ ਦੇਸ਼ ਪ੍ਰਤੀ ਜਜ਼ਬਾ ਲਾਉਗੀ ਦੇਸ਼ ਦੇ ਪ੍ਰਤੀ ਆਪਣੀ ਵਫਾਦਾਰੀ ਦੇਸ਼ ਦੇ ਪ੍ਰਤੀ ਆਪਣਾ ਪਿਆਰ ਉਹ ਚੀਜ਼ਾਂ ਨੂੰ ਉਜਾਗਰ ਕਰੂਗੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨੂੰ ਇਦੀ ਜਿਹੜੀ ਦੇਖ ਰੇਕਾ ਉਹ ਸਾਡੀ ਜਿਹੜੀ ਹੈਰਿਟੇਜ ਸੁਸਾਇਟੀ ਆ ਜਿਹੜੇ ਪੰਜਾਬ ਦੇ ਔਰ ਗੁਰਦਾਸਪੁਰ ਦੇ ਇਤਿਹਾਸ ਔਰ ਸੱਭਿਆਚਾਰ ਨੂੰ ਹਮੇਸ਼ਾ ਉਜਾਗਰ ਕਰਦੀ ਆ ਉਹਦੇ ਵੱਲੋਂ ਕੀਤੀ ਜਾਊਗੀ ਕਿਉਂਕਿ ਕਈ ਵਾਰੀ ਇਹ ਹੋ ਜਾਂ ਚੌਕ ਵੀ ਬਣ ਜਾਂਦੇ ਨੇ ਇਹ ਉਹਦੀਆਂ ਚੀਜ਼ਾਂ ਵੀ ਲੱਗ ਜਾਂਦੀਆਂ ਨੇ ਪਰ ਕਿਤੇ ਨਾ ਕਿਤੇ ਸਾਮ ਸੰਭਾਲ ਦੇ ਵਿੱਚ ਫਰਕ ਰਹਿ ਜਾਂਦਾ ਉਸ ਚੀਜ਼ ਨੂੰ ਨੂੰ ਠੀਕ ਰੱਖਣ ਵਾਸਤੇ ਐਰੀਡਰ ਸੁਸਾਇਟੀ ਨੇ ਆਪਣੇ ਹੱਥ ਵਿੱਚ ਇਹਦੀ ਸਾਮ ਸੰਭਾਲ ਲਈ ਆ ਸੋ ਅੱਜ ਸਾਡੇ ਮੰਤਰੀ ਸ਼੍ਰੀ ਲਾਲਜਨ ਕੁਟਾਰ ਜਗਦੀ ਨੇ ਆ ਕੇ ਆਪ ਆਪਣੇ ਹੱਥੀ ਇਹਨੂੰ ਇਹਦਾ ਦੁਗਾਠਨ ਕਰਨਾ ਸੀ ਕਿਉਂਕਿ ਹਰ ਚੰਡੀਗੜ੍ਹ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਕੈਬਨਟ ਮੀਟਿੰਗ ਬੁਲਾ ਲਈ ਔਰ ਉਹਦੇ ਵਿੱਚ ਬੜੇ ਐਹਮ ਮੁੱਦੇ ਪੰਜਾਬ ਦੇ ਵਿਚਾਰੇ ਜਾਣੇ ਸੀ ਇਸ ਕਰਕੇ ਅਜੇ ਤੇ ਉਹ ਪਹੁੰਚ ਨਹੀਂ ਸਕੇ ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਗੁਰਦਾਸਪੁਰ ਨੂੰ ਇੱਕ ਬਹੁਤ ਵਧੀਆ ਤੋਹਫਾ ਜਿਹੜਾ ਦਿੱਤਾ ਸੋ ਪਰਮੇਸ਼ਵਰ ਕਰੇ ਇਹ ਆਜ਼ਾਦੀ ਅਸੀਂ ਸਾਰੇ ਉਹਨੂੰ ਬਰਕਰਾਰ ਰੱਖੀਏ ਤਾਂ ਕਿ ਜਿਹੜੀ ਮੁਸ਼ਕਲਾਂ ਦੇ ਨਾਲ ਇਹ ਆਜ਼ਾਦੀ ਮਿਲੀ ਆ ਉਸ ਨੂੰ ਕਾਇਮ ਰੱਖਣਾ ਅਗਲੀ ਪੀੜ੍ਹੀ ਦਾ ਫਰਜ਼ ਬਣ ਜਾਂਦਾ ਹੈ